ਕਈ ਥਾਵਾਂ ਤੇ ਚੈਕਿੰਗ ਕਰਨੀ ਪੈਂਦੀ ਹੈ, ਚਾਹੇ ਉਹ ਡਰੱਗ ਦੀ ਕੋਈ ਰਿਕਵਰੀ ਕਰਨੀ ਹੋਵੇ, ਕੈਸ਼ ਦੀ ਰਿਕਵਰੀ ਕਰਨੀ ਹੋਵੇ, ਉਸ ਨੂੰ ਲੈ ਕੇ। ਸੋ ਟੀਮਾਂ ਤੁਸੀਂ ਕਿਵੇਂ ਤੈਨਾਤ ਕੀਤੀਆਂ?
ਦੋ ਤਰ੍ਹਾਂ ਦੀ ਟੀਮ ਹੁੰਦੀਆਂ ਜੀ, ਇੱਕ ਸਟੈਟਿਕ ਟੀਮਸ ਹੁੰਦੀਆਂ ਨੇ ਜਿਹੜੀਆਂ ਇੱਕ ਜਗ੍ਹਾ ਖੜ੍ਹ ਕੇ ਚੈੱਕ ਕਰਦੀਆਂ ਨੇ, ਇੱਕ ਹੁੰਦੀਆਂ ਫਲਾਈਂਗ ਸਕੁਐਡ। ਅਸੀਂ ਉਹਨਾਂ ਨੂੰ ਫਿਰ ਮੋਬਿਲਾਈਜ਼ ਕਰਦੇ ਹਾਂ, ਗੱਡੀਆਂ ਦਿੰਦੇ ਹਾਂ, ਨਾਲ CFE ਲਗਾ ਦਿੰਦੇ ਹਾਂ। Unauthorised movement of the drugs ਹੈ, ਕੋਈ ਸ਼ਰਾਬਾਂ ਨੇ ਯੂਜ਼ ਹੁੰਦੀਆਂ ਜਾਂ ਕੋਈ ਮਨੀ ਹੈ, ਇਲੈਕਸ਼ਨ ਦੇ ਆਊਟਕਮ ਨੂੰ ਐਡਵਰਸਲੀ ਇੰਪੈਕਟ ਕਰ ਸਕਦੇ ਆ।
ਤੀ ਹੈ ਵੀ ਕਿੰਨੇ ਕੁ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਤੁਹਾਨੂੰ ਪਤਾ ਕਿ ਇੰਨੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਪੂਰੀ ਅਸੀਂ ਸਖਤ ਕਰਾਂਗੇ ਕਿ ਉਹ ਵੱਧ ਤੋਂ ਵੱਧ ਜਿਹੜੀ ਆਊਟਪੁੱਟ ਮਿਲ ਸਕੇ ਤੁਹਾਨੂੰ?
ਕਿੱਦਾਂ ਲਾਉਣੇ ਆ, ਕਿੰਨੇ ਬੰਦੇ ਲਗਾਉਣੇ ਆ, ਹੋਰ ਕਿੱਦਾਂ ਮਤਲਬ ਕਿ ਪੈਰੀਫਰਲ ਸਿਕਿਉਰਿਟੀ ਕਿੱਦਾਂ ਕਰਨੀ ਆ, ਉਹ ਫੋਰਸ ਕਾਫੀ ਜ਼ਿਆਦਾ ਹੁੰਦੀ ਆ ਜਿਹੜੀ ਪੰਜਾਬ ਪੁਲਿਸ ਪੂਰੀ ਨਹੀਂ ਕਰ ਸਕਦੀ ਹੁੰਦੀ। ਇਸ ਕਰਕੇ ਬਾਹਰੋਂ ਜਿਹੜੀਆਂ ਸੈਂਟਰਲ ਆਰਮਡ ਫੋਰਸਸ ਹੈ ਉਹਨਾਂ ਨੂੰ ਬੁਲਾਇਆ ਜਾਂਦਾ, ਉਹ ਮਦਦ ਕਰਦੀਆਂ ਨੇ ਆ ਕੇ।
ਕਈ ਜਿਹੜੇ ਵੱਡੇ ਲੀਡਰ ਹੁੰਦੇ ਨੇ ਉਹ ਮਸਲ ਤੇ ਮਨੀ ਪਾਵਰ ਦਾ ਯੂਜ਼ ਕਰਦੇ ਇਲੈਕਸ਼ਨਾਂ ਦੇ ਵਿੱਚ, ਸੋ ਉਦੋਂ ਤੁਸੀਂ ਕਿਵੇਂ ਦੇਖਦੇ ਹੋ, ਵਾਚ ਕਰਦੇ ਹੋ ਬਿਲਕੁਲ ਜਦੋਂ ਅਖੀਰਲੇ ਦਿਨ ਹੁੰਦੇ?
ਪ੍ਰੋਟੈਸਟ ਅਗਰ ਕਿਸੇ ਕੈਂਡੀਡੇਟ ਦੇ ਖਿਲਾਫ ਕਰਨਾ ਚਾਹੁੰਦੇ ਹੋ, ਕੋਈ ਕੁਐਸਚਨ ਕਰਨਾ ਚਾਹੁੰਦੇ ਹੋ ਜਾਂ ਤੁਹਾਡੇ ਕੋਲ ਹੋਰ ਗ੍ਰੀਵੈਂਸਸ ਹੈਗੇ ਆ, ਉਹ ਤੁਸੀਂ ਡੈਮੋਕ੍ਰੈਟਿਕਲੀ ਕਰੋ। ਅਗਲੇ ਦੀ ਜਿਹੜਾ ਰਾਈਟ ਟੂ ਮੂਵਮੈਂਟ ਹੈਗਾ ਉਹਨੂੰ ਖਤਮ ਨਹੀਂ ਕਰ ਸਕਦੇ।
babushahi ਦੇਖ ਰਹੇ ਹੋ ਤੁਸੀਂ। ਪੰਜਾਬ 'ਚ 1 ਜੂਨ ਨੂੰ ਪੋਲਿੰਗ ਹੋਣੀ ਹੈ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮੀਆਂ ਲਗਾਤਾਰ ਵੱਧ ਰਹੀਆਂ ਨੇ। ਇੱਕ ਪਾਸੇ ਸਿਆਸੀ ਪਾਰਟੀਆਂ ਉਹ ਆਪਣੇ ਆਪਣੇ ਚੋਣ ਪ੍ਰਚਾਰ 'ਚ ਲੱਗੀਆਂ ਹੋਈਆਂ ਨੇ ਤੇ ਦੂਜੇ ਪਾਸੇ ਕਿਸੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਗੱਲ ਕਰੀਏ, ਪੁਲਿਸ ਐਡਮਿਨਿਸਟ੍ਰੇਸ਼ਨ ਦੀ ਗੱਲ ਕਰੀਏ, ਤਾਂ ਉਹਨਾਂ ਤੇ ਵੀ ਇਹਨਾਂ ਦਿਨਾਂ ਦੇ ਵਿੱਚ ਜ਼ਿੰਮੇਵਾਰੀ ਕਾਫੀ ਵੱਧ ਜਾਂਦੀ ਹੈ ਕਿ ਸੁਚੱਜੇ ਢੰਗ ਦੇ ਨਾਲ ਇਹ ਸਾਰੀ ਜਿਹੜੀ ਪ੍ਰਕਿਰਿਆ ਹੁੰਦੀ ਹੈ ਉਹ ਨੇਪਰੇ ਚੜ੍ਹੇ। ਤੇ ਪੁਲਿਸ ਐਡਮਿਨਿਸਟ੍ਰੇਸ਼ਨ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਚੋਣਾਂ ਨੂੰ ਲੈ ਕੇ, ਅਸੀਂ ਬਠਿੰਡਾ ਪਹੁੰਚੇ ਹੋਏ ਹਾਂ ਤੇ ADGP Bathinda range SPS Parmar ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਸਾਰੇ ਅਰੇਂਜਮੈਂਟਸ ਕੀਤੇ ਗਏ ਨੇ ਤੇ ਅੱਗੇ ਵੀ ਕੀਤੇ ਜਾਣੇ ਨੇ, ਸਪੈਸ਼ਲੀ ਪੋਲਿੰਗ ਦੇ ਦਿਨਾਂ ਦੇ ਵਿੱਚ। ਸੋ ਗੱਲਬਾਤ ਕਰਾਂਗੇ। ਪਰਮਾਰ ਸਾਹਿਬ, ਕਿਸ ਤਰ੍ਹਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਤੁਹਾਡੀ ਵਧੀ ਹੈ ਜਦੋਂ ਤੋਂ ਕੋਡ ਆਫ ਕੰਡਕਟ ਲੱਗਿਆ ਹੋਇਆ?
ਅਸੀਂ particularly as per the guidelines the ECI, ਉਹ ਜਿਹੜਾ ਮਾਡਲ ਕੋਡ ਆਫ ਕੰਡਕਟ ਹੈ ਉਹ ਆ ਜਾਂਦਾ ਇਨਫੋਰਸ ਦੇ ਵਿੱਚ ਤੇ ਫਿਰ ਅਸੀਂ ਉਹਦੇ ਅਕੋਰਡਿੰਗਲੀ ਸਾਰਾ ਕੰਮ ਕਰਦੇ ਹਾਂ। ਜਿੱਦਾਂ ਵੈਪਨ ਜਮ੍ਹਾਂ ਕਰਾਉਣੇ ਆ ਜਾਂ ਕੋਈ ਨਾਕੇ ਲਗਾਉਣੇ ਆ, ਕੋਈ ਫਲਾਈਂਗ ਸਕੁਐਡ ਜਾਂ ਸਟੈਟਿਕ ਟੀਮਸ ਖੜ੍ਹੀਆਂ ਕਰਨੀਆਂ ਨੇ, ਤੇ ਉਹਦੇ ਅਕੋਰਡਿੰਗਲੀ ਨੈਚੁਰਲੀ ਫਿਰ ਕੰਮ ਸ਼ੁਰੂ ਹੋ ਜਾਂਦਾ।
ਅੱਛਾ, ਹੁਣ ਅੱਜ ਕੱਲ੍ਹ ਦੀ ਆਪਾਂ ਗੱਲ ਕਰੀਏ ਤਾਂ ਕਈ ਥਾਵਾਂ ਤੇ ਚੈਕਿੰਗ ਕਰਨੀ ਪੈਂਦੀ ਹੈ, ਮੂਵਮੈਂਟ ਜਿਹੜੀ ਹੁੰਦੀ ਹੈ ਲਗਾਤਾਰ ਉਹ ਚਾਹੇ ਉਹ ਡਰੱਗ ਦੀ ਕੋਈ ਰਿਕਵਰੀ ਕਰਨੀ ਹੋਵੇ, ਕੈਸ਼ ਦੀ ਰਿਕਵਰੀ ਕਰਨੀ ਹੋਵੇ, ਉਸ ਨੂੰ ਲੈ ਕੇ। ਸੋ ਟੀਮਾਂ ਤੁਸੀਂ ਕਿਵੇਂ ਤੈਨਾਤ ਕੀਤੀਆਂ, ਕਿੱਥੇ ਕਿੱਥੇ ਲਾਈਆਂ ਹੋਈਆਂ ਨੇ ਤੇ ਕਿਸ ਤਰ੍ਹਾਂ ਦੇ ਨਾਲ ਉਹ ਚੈਕਿੰਗ ਕਰ ਰਹੇ ਆ?
ਇਹਦੇ ਦੋ ਤਰ੍ਹਾਂ ਦੀ ਟੀਮ ਹੁੰਦੀਆਂ ਜੀ, ਇੱਕ ਸਟੈਟਿਕ ਟੀਮਸ ਹੁੰਦੀਆਂ ਨੇ ਜਿਹੜੀਆਂ ਇੱਕ ਜਗ੍ਹਾ ਖੜ੍ਹ ਕੇ ਚੈੱਕ ਕਰਦੀਆਂ ਨੇ, ਇੱਕ ਹੁੰਦੀਆਂ ਫਲਾਈਂਗ ਸਕੁਐਡ। ਉਹ ਕੰਪੈਰੀਟਿਵਲੀ ਨੰਬਰ ਉਹਨਾਂ ਦਾ ਸੇਮ ਹੀ ਹੁੰਦਾ ਤੇ ਉਹ as per the guidelines of the ECI ਅਸੀਂ ਉਹਨਾਂ ਨੂੰ ਫਿਰ ਮੋਬਿਲਾਈਜ਼ ਕਰਦੇ ਹਾਂ, ਗੱਡੀਆਂ ਦਿੰਦੇ ਹਾਂ, ਨਾਲ CFE ਲਗਾ ਦਿੰਦੇ ਹਾਂ।
ਤਾਂ ਕਿ ਜਿਹੜੀ unauthorised movement of the drugs ਹੈ, ਕੋਈ ਸ਼ਰਾਬਾਂ ਨੇ ਯੂਜ਼ ਹੁੰਦੀਆਂ ਜਾਂ ਕੋਈ ਮਨੀ ਹੈ, ਜਿਹੜੇ ਇਲੈਕਸ਼ਨ ਦੇ ਆਊਟਕਮ ਨੂੰ ਐਡਵਰਸਲੀ ਇੰਪੈਕਟ ਕਰ ਸਕਦੇ ਆ, ਉਹਨਾਂ ਨੂੰ ਫੜਨ ਲਈ ਸਾਡੇ ਕੋਲ ਕਾਫੀ ਰਿਕਵਰੀਜ਼ ਕੀਤੀਆਂ ਲਾਸਟ ਦਿਨਾਂ ਦੇ ਵਿੱਚ। ਪਿਛਲੇ ਕੱਲ੍ਹ ਹੀ ਮੇਰਾ ਖਿਆਲ 25 ਪੇਟੀਆਂ ਸ਼ਰਾਬ ਦੀਆਂ ਫੜੀਆਂ ਗਈਆਂ ਨੇ। ਤੋ ਇਸ ਕਰਕੇ ਪੁਲਿਸ ਨੂੰ ਕਾਫੀ ਸਤਰਕ ਕੀਤਾ ਗਿਆ ਹੋਣਾ। ਜਿੱਦਾਂ ਤੁਸੀਂ ਚੰਡੀਗੜ੍ਹ ਤੋਂ ਟਰੈਵਲ ਕਰਕੇ ਆਏ ਹੋ, you would have seen in the city itself there is lot of deployment going on.
ਜੀ। ਅੱਛਾ, ਕੋਈ ਗਿਣਤੀ ਹੈ ਵੀ ਕਿੰਨੇ ਕੁ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਤੁਹਾਨੂੰ ਪਤਾ ਕਿ ਇੰਨੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਪੂਰੀ ਅਸੀਂ ਸਖਤ ਕਰਾਂਗੇ ਕਿ ਉਹ ਵੱਧ ਤੋਂ ਵੱਧ ਜਿਹੜੀ ਆਊਟਪੁੱਟ ਮਿਲ ਸਕੇ ਤੁਹਾਨੂੰ?
ਦੇਖੋ, as per the ECI guidelines ਜਿਹੜੀਆਂ ਹੈਗੀਆਂ ਨਾ ਕਿ ਇੱਕ ਬੂਥ 'ਤੇ ਕਿੱਦਾਂ ਲਾਉਣੇ ਆ, ਕਿੰਨੇ ਬੰਦੇ ਲਗਾਉਣੇ ਆ, ਹੋਰ ਕਿੱਦਾਂ ਮਤਲਬ ਕਿ ਪੈਰੀਫਰਲ ਸਿਕਿਉਰਿਟੀ ਕਿੱਦਾਂ ਕਰਨੀ ਆ, ਉਹ ਫੋਰਸ ਕਾਫੀ ਜ਼ਿਆਦਾ ਹੁੰਦੀ ਆ ਜਿਹੜੀ ਪੰਜਾਬ ਪੁਲਿਸ ਪੂਰੀ ਨਹੀਂ ਕਰ ਸਕਦੀ ਹੁੰਦੀ। ਇਸ ਕਰਕੇ ਬਾਹਰੋਂ ਜਿਹੜੀਆਂ ਸੈਂਟਰਲ ਆਰਮਡ ਫੋਰਸਿਸ ਆ, ਉਹਨਾਂ ਨੂੰ ਬੁਲਾਇਆ ਜਾਂਦਾ, ਉਹ ਮਦਦ ਕਰਦੀਆਂ ਨੇ ਆ ਕੇ। ਤੇ ਇਸ ਕਰਕੇ we are waiting for the forces. ਕੋਈ ਪਾਰਸ਼ਲੀ ਕੁਝ ਫੋਰਸਿਸ ਆ ਵੀ ਗਈਆਂ ਨੇ ਜਿਨ੍ਹਾਂ ਨੂੰ ਯੂਟੀਲਾਈਜ਼ ਕੀਤਾ ਗਿਆ, ਡਿਪਲੋਏ ਕੀਤਾ ਗਿਆ। ਹਰੇਕ ਬੂਥ 'ਤੇ ਹਰੇਕ ਜਗ੍ਹਾ ਲਗਾਉਣਾ, ਫਿਰ ਉਹਦੇ ਲਈ ਨੈਚੁਰਲੀ ਹੋਰ ਫੋਰਸਿਸ ਆਉਣਗੀਆਂ। ਜਿੱਦਾਂ ਜਿੱਦਾਂ ਇਹ ਸੱਤਾਂ ਫੇਜ਼ਾਂ ਦੇ ਵਿੱਚ ਸਾਰੇ ਇੰਡੀਆ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, ਜਿੱਦਾਂ ਜਿੱਦਾਂ ਫੇਜ਼ ਖਤਮ ਹੋਈ ਜਾਣਗੇ, ਉਹ ਸਾਰੀਆਂ ਫੋਰਸਿਸ ਮੋਬਿਲਾਈਜ਼ ਹੋ ਕੇ ਲਾਸਟ ਫੇਜ਼ ਵੱਲਾਂ ਨੂੰ ਆ ਜਾਣਗੀਆਂ ਤੇ ਫਿਰ ਅਸੀਂ ਉਹਨਾਂ ਨੂੰ ਪ੍ਰੋਪਰਲੀ ਡਿਪਲੋਏ ਕਰ ਪਾਵਾਂਗੇ। We already have a plan in place. ਉਹਨਾਂ ਦਾ ਸਕੇਲ ਸਾਡੇ ਕੋਲ ਹੈ, ਪਲਾਨ ਹੈ, ਸਿਰਫ ਨਾਂ ਨੰਬਰ ਭਰਨਾ ਹੁੰਦਾ ਕਿਹੜੀ ਯੂਨਿਟ ਦਾ ਕਿੱਦਾਂ ਆਇਆ। ਬਾਕੀ everything is in place for the time being.
ਅੱਛਾ, ਇੱਕ ਇਹ ਵੀ ਦੱਸੋ, ਜਿਵੇਂ ਜਦੋਂ ਪੋਲਿੰਗ ਹੋ ਜਾਂਦੀ, ਉਸ ਤੋਂ ਬਾਅਦ EVMs ਨੂੰ ਰੱਖਣਾ ਹੁੰਦਾ ਸੇਫਲੀ, ਤੇ ਪਿੱਛੇ ਜੇ ਹੋਇਆ ਵੀ ਕਿਤੇ ਕਿਤੇ ਕੋਈ ਜਿਹੜੀਆਂ ਬੱਸਿਸ EVMs ਨੂੰ ਲੈ ਕੇ ਜਾ ਰਹੇ ਸੀ, ਉਹਨਾਂ ਨੂੰ ਅੱਗ ਲੱਗ ਗਈ, ਉਸ ਤੋਂ ਬਾਅਦ ਫਿਰ ਉਹ ਦਿੱਕਤ ਹੋਈ, ਦੁਬਾਰੇ ਉੱਥੇ ਕੁਛ ਕੁ ਬੂਥਸ ਤੇ ਰੀਪੋਲਿੰਗ ਕਰਾਉਣੀ ਪਈ। ਸੋ ਇਸ ਤਰ੍ਹਾਂ ਦੀ ਸਿਚੁਏਸ਼ਨ ਨਾ ਬਣੇ, ਉਸ ਵੇਲੇ ਪੋਲਿੰਗ ਤੋਂ ਬਾਅਦ ਜਿਹੜੀ ਹੈ ਉਦੋਂ ਪੁਲਿਸ ਦੀ ਜਿਹੜੀ ਡਿਊਟੀ ਹੈ ਉਹ ਕਿਸ ਤਰ੍ਹਾਂ ਦੇ ਨਾਲ ਵੱਧਦੀ ਹੈ, ਉਹਦੇ 'ਚ ਕੀ ਕੀ ਧਿਆਨ 'ਚ ਰੱਖਦੇ ਹੋ?
ਉਹਦੇ 'ਚ ਸਾਡੀ ਇੱਕ ਕੰਟੀਨਜੈਂਸੀ ਪਲਾਨ ਹੁੰਦੀ ਹੈ। ਜਦੋਂ ਵੀ ਕੋਈ ਪਲਾਨ ਕਰੀਦਾ, ਉਹਦੇ 'ਚ ਇਹ ਦੇਖੀਦਾ ਹੁੰਦਾ ਕਿ ਇਹ ਕਿਸ ਕਿਸ ਜਗ੍ਹਾ ਤੋਂ ਕਿਹੜੇ ਕਿਹੜੇ ਪੈਰਾਮੀਟਰ ਤੋਂ ਗਲਤ ਹੋ ਸਕਦਾ, ਫਿਰ ਉਹਨਾਂ ਚੀਜ਼ਾਂ ਨੂੰ ਪਲੱਗ ਕਰ ਦਈਦਾ। ਜਿੱਦਾਂ EVM ਦੀ ਤੁਸੀਂ ਗੱਲ ਕੀਤੀ ਆ, ਹੁਣ ਇਸ ਵਾਰ ਕੀ ਕੀਤਾ, government has also agree to this ਕਿ ਇੱਕੋ ਜਗ੍ਹਾ ਇੱਕੋ ਕੰਸਟੀਚੁਐਂਸੀ ਦੀਆਂ ਰੱਖੀਆਂ ਜਾਣ, ਤਾਂ ਕਿ ਪੰਜ ਸੱਤ ਜਗ੍ਹਾ 'ਤੇ ਮਤਲਬ ਕਿ ਨਾ ਉਹਨਾਂ ਦੀ ਜਿਹੜੀ ਕਾਊਂਟਿੰਗ ਹੋਵੇ, ਇੱਕੋ ਜਗ੍ਹਾ ਕਾਊਂਟਿੰਗ ਹੋ ਜਾਵੇ। ਉਹਦੇ ਨਾਲ ਕੀ ਸਾਡੀ ਫੋਰਸਸ ਬਚ ਜਾਂਦੀਆਂ, ਸਿਕਿਉਰਿਟੀ ਉੱਥੇ ਟਾਈਟ ਕਰ ਦਈਦੀ ਆ, CCTV ਲਗਾ ਦਈਦੇ ਨੇ। ਕੋਈ ਪਾਰਟੀਆਂ ਦੇ ਮੈਂਬਰ ਦੇਖਣਾ ਚਾਹੁੰਦੇ ਹੋਣ, ਉਹ ਵੀ ਆ ਕੇ ਉੱਥੇ ਰੁਕ ਸਕਦੇ ਹੁੰਦੇ ਨੇ, so as to make the process very very transparent. ਤੋ ਉਹ ਜਿਹੜੀ ਕੰਟੀਨਜੈਂਸੀ ਪਲੈਨਿੰਗ ਆ, ਉਹ ਹਰੇਕ ਪੁਆਇੰਟ 'ਤੇ ਅਸੀਂ ਰੱਖਦੇ ਹੀ ਹਾਂ।
ਪਰਮਾਰ ਸਾਹਿਬ, ਨੋਮੀਨੇਸ਼ਨ ਫਾਈਲ ਕਰਨ ਦੇ ਦਿਨ ਚੱਲ ਰਹੇ ਸੀਗੇ, ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਕੈਂਡੀਡੇਟਸ ਆਪਣੇ ਕਾਗਜ਼ ਭਰ ਰਹੇ ਸੀਗੇ, ਤਾਂ ਰੋਡ ਸ਼ੋਜ਼ ਅਕਸਰ ਕਰਦੇ ਨੇ, ਉਸ ਵੇਲੇ ਕੀ ਗਾਈਡਲਾਈਨਸ ਜਿਹੜੀਆਂ ਨੇ ਉਹ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਜਾਂ ਉਦੋਂ ਕਿਵੇਂ ਧਿਆਨ ਰੱਖਿਆ ਜਾਂਦਾ?
ਉਹ ਬਸ ਜਿੱਦਾਂ ECI ਨੇ ਕਿਹਾ ਹੁੰਦਾ ਨਾ ਕਿ ਇੰਨੇ ਕੁ ਬੰਦੇ ਹੋਣੇ ਚਾਹੀਦੇ ਨੇ, ਉਹ ਤੋਂ ਪਹਿਲਾਂ ਜਿਹੜਾ ਰੋਡ ਸ਼ੋਅ ਕਰਨਾ, there is no bar on that, but when you go to file the nomination before the authority, ਉਸ ਵੇਲੇ ਇੰਨੇ ਕੁ ਬੰਦੇ ਅਲਾਉ ਕਰਨੇ, ਇੰਨੀਆਂ ਗੱਡੀਆਂ ਅਲਾਉ ਕਰਨੀਆਂ। ਫਿਰ ਉਹਨੂੰ ਅਸੀਂ ਇਨਫੋਰਸ ਕਰੀਦਾ in conjunction with the civil authorities ਨਾਲ। ਡਿਪਲੋਇਮੈਂਟ ਮੈਜਿਸਟ੍ਰੇਟ ਦੀ ਵੀ ਹੋ ਜਾਂਦੀ ਹੈ, ਸਾਡੀ ਪੁਲਿਸ ਵਾਲਿਆਂ ਦੀ ਵੀ ਹੋ ਜਾਂਦੀ ਹੈ। ਬਟ ਔਨ the whole, ਜਿਹੜੀ ਲਾਰਜਰ ਪਿਕਚਰ ਦੇ ਵਿੱਚ ਜਿਹੜੇ ਕੈਂਡੀਡੇਟ ਵੀ ਆ, ਜਨਰਲੀ ਕੋਆਪਰੇਟ ਹੀ ਕਰਦੇ ਨੇ। ਕੋਈ ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਨਹੀਂ ਹੋਈ ਜਿੱਥੇ ਕਿ ਕੈਂਡੀਡੇਟ ਨੇ ਉਹਨੂੰ ਕੰਪਲਾਈ ਨਾ ਕੀਤਾ ਹੋਵੇ ਜਾਂ ਉਹਨੂੰ ਰੈਜ਼ਿਸਟ ਕੀਤਾ ਹੋਵੇ। ਤਾਂ people are good for that matter, they cooperate with the police and the authorities.
ਕਿਹਾ ਜਾਂਦਾ ਕਿ ਕਈ ਜਿਹੜੇ ਵੱਡੇ ਲੀਡਰ ਹੁੰਦੇ ਨੇ, ਉਹ ਮਸਲ ਤੇ ਮਨੀ ਪਾਵਰ ਦਾ ਯੂਜ਼ ਕਰਦੇ ਇਲੈਕਸ਼ਨਾਂ ਦੇ ਵਿੱਚ। ਸੋ ਉਦੋਂ ਤੁਸੀਂ ਕਿਵੇਂ ਦੇਖਦੇ ਹੋ, ਵਾਚ ਕਰਦੇ ਹੋ, ਬਿਲਕੁਲ ਜਦੋਂ ਅਖੀਰਲੇ ਦਿਨ ਹੁੰਦੇ?
ਉਸੇ ਕਰਕੇ ਤਾਂ ਇਹ ਜਿਹੜੀਆਂ ਸਟੈਟਿਕ ਟੀਮਸ ਲਿਆਈਆਂ ਨੇ, ਜਿੱਥੇ ਸਾਨੂੰ ਪਤਾ ਇਹ ਫ੍ਰੀਕੁਐਂਟਡ ਜਗ੍ਹਾ ਆ। ਮੰਨ ਲਓ ਕਿ ਇੱਕ ਏਰੀਆ 'ਚ ਜਾਣਾ, ਉੱਥੇ ਸੜਕ ਹੀ ਇੱਕ ਹੈਗੀ ਆ, ਉਹ ਮੂਹਰੇ ਸਟੈਟਿਕ ਟੀਮ ਲਗਾਵਾਂਗੇ। ਫਿਰ ਫਲਾਈਂਗ ਸਕੁਐਡ ਇਸ ਕਰਕੇ ਲਗਾਇਆ ਜਾਂਦਾ ਕਿ ਜਿੱਦਾਂ ਜਿੱਦਾਂ ਇਲੈਕਸ਼ਨ ਨੇੜੇ ਆ ਜਾਂਦੀਆਂ, ਉੱਦਾਂ ਉੱਦਾਂ ਨੰਬਰ ਆਫ ਕੰਪਲੇਂਟਸ ਵੀ ਵੱਧ ਜਾਂਦੀਆਂ, ਕਿਉਂਕਿ ਕੁਛ ਨਾ ਕੁਛ ਮੂਵਮੈਂਟ ਪੈਸੇ ਦੀ, ਸ਼ਰਾਬ ਦੀ ਜਾਂ ਹੋਰ ਕਿਸੇ ਚੀਜ਼ ਦੀ, ਜਿਹਨੂੰ ਕਿੱਦਾਂ ਇਨਫਲੂਐਂਸ ਕੀਤਾ ਜਾ ਸਕਦਾ, ਜਿੱਦਾਂ ਫਰੀਬੀਜ਼ ਹੁੰਦੀਆਂ, ਜਿੱਦਾਂ ਕੋਈ ਤੁਸੀਂ ਕੰਬਲ ਲਗਾ ਲਓ ਤਾਂ ਜਾਂ ਕੋਈ ਕੱਪੜੇ ਲਗਾ ਲਓ, ਵਟ ਐਵਰ it is, ਜਾਂ ਫੂਡ ਆਈਟਮਸ ਲਗਾ ਲਓ। ਉਹਨਾਂ ਦੀ ਲਾਰਜ ਸਕੇਲ ਮੂਵਮੈਂਟ ਨੂੰ ਚੈੱਕ ਕਰਨ ਲਈ ਫਿਰ ਅਸੀਂ ਉਹ ਜਿਹੜੀਆਂ FSTs ਹੈਗੀਆਂ, ਉਹਨਾਂ ਨੂੰ ਯੂਜ਼ ਕਰਦੇ ਹਾਂ। ਤੇ ਬੇਸਿਕ ਤਾਂ ਪਰਪਸ ਇਹੀ ਹੁੰਦਾ ਕਿ ਜਿਹੜਾ ਵੋਟਰ ਦਾ ਬਿਹੇਵੀਅਰ ਹੈ, ਇਹ ਇਹਨਾਂ ਚੀਜ਼ਾਂ ਕਰਕੇ ਇਹਨੂੰ ਇਨਫਲੂਐਂਸ ਨਾ ਕੀਤਾ ਜਾ ਸਕੇ, ਇੰਪਾਰਸ਼ੀਅਲ ਜਿਹੜੀਆਂ ਇਲੈਕਸ਼ਨਸ ਆ ਉਹ ਹੋਣ, and that is the charm of the democracy.
ਜੀ, ਅੱਛਾ, ਇੱਕ ਜੀ ਕਾਫੀ ਥਾਵਾਂ ਤੇ ਕਿਸਾਨਾਂ ਵੱਲੋਂ ਲੀਡਰਾਂ ਦਾ ਵਿਰੋਧ ਕੀਤਾ ਗਿਆ ਪੰਜਾਬ 'ਚ ਆਪਾਂ ਦੇਖਿਆ। ਤੁਹਾਡੇ ਬਠਿੰਡੇ ਦੀ ਆਪਾਂ ਗੱਲ ਕਰੀਏ, ਇੱਥੇ ਇਸ ਤਰ੍ਹਾਂ ਦਾ ਕੋਈ ਇੰਸਟੈਂਸ ਸਾਹਮਣੇ ਆਇਆ ਤੇ ਉਹ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੋਈ ਕੈਂਡੀਡੇਟਸ ਨੂੰ ਇਸ ਤਰ੍ਹਾਂ ਦੇ ਨਾਲ ਕੋਈ ਘੇਰਦਾ ਜਾਂ ਕੁਝ ਉਸ ਤਰ੍ਹਾਂ ਦੀ ਕੋਈ ਲੜਾਈ ਝਗੜੇ ਦੀ ਸਿਚੁਏਸ਼ਨ ਪੈਦਾ ਹੁੰਦੀ ਹੈ, ਸੋ ਉਦੋਂ ਕਿ ਜਿਹੜੀ ਬਣਦੀ ਸਿਕਿਉਰਿਟੀ ਹੈ, ਉਹਦੇ ਲਈ ਤੁਸੀਂ ਫਿਰ ਕੀ ਕੁਝ ਇਨਪੁਟਸ ਕਿਵੇਂ ਲੈਂਦੇ ਹੋ, ਕੀ ਉਹਨਾਂ ਦੀ ਹੈਲਪ ਕਰਦੇ ਹੋ?
ਉਹਦੇ 'ਚ ਦੋ ਤਿੰਨ ਜਗ੍ਹਾ ਤੇ, ਦੋ ਤਿੰਨ ਫਰੰਟਸ 'ਤੇ ਕੰਮ ਕਰਦੇ ਆ। ਇੱਕ ਤਾਂ ਇਹ ਸਮਝਾਉਣ ਵਾਲੀ ਗੱਲ ਹੁੰਦੀ ਹੈ ਕਿ ਕੈਂਡੀਡੇਟ ਨੂੰ ਕਹੀਦਾ ਕਿ ਤੁਹਾਡਾ ਪ੍ਰੋਪੇਗੇਟ ਕਰਨ ਦਾ, ਲੋਕਾਂ ਕੋਲ ਜਾਣ ਦਾ, ਕੈਨਵਾਸਿੰਗ ਕਰਨ ਦਾ ਹੱਕ ਹੈ, ਇਹਨੂੰ ਯੂਜ਼ ਕਰੋ freely because it's a democracy. ਦੂਸਰੇ ਪਾਸੇ ਅਸੀਂ ਇੰਗੇਜ ਕਰੀਦਾ ਕਿਸਾਨ ਯੂਨੀਅਨ ਨੂੰ ਜਾਂ ਕੋਈ ਹੋਰ ਓਪੋਨੈਂਟ ਗਰੁੱਪ ਵੀ ਹੋਵੇ, ਉਹਨਾਂ ਨੂੰ ਸਮਝਾਈਦਾ, ਯਾਰ, ਤੁਹਾਡਾ ਜਿਹੜਾ ਪ੍ਰੋਟੈਸਟ ਦਾ ਰਾਈਟ ਹੈਗਾ, ਲੇਕਿਨ ਤੁਹਾਡਾ ਅਬਸਟਰਕਸ਼ਨ ਦਾ ਰਾਈਟ ਨਹੀਂ ਹੈਗਾ। ਤੁਸੀਂ ਪ੍ਰੋਟੈਸਟ ਅਗਰ ਕਿਸੇ ਕੈਂਡੀਡੇਟ ਦੇ ਖਿਲਾਫ ਕਰਨਾ ਚਾਹੁੰਦੇ ਹੋ, ਕੋਈ ਕੁਐਸਚਨ ਕਰਨਾ ਚਾਹੁੰਦੇ ਹੋ ਜਾਂ ਤੁਹਾਡੇ ਕੋਲ ਹੋਰ ਗ੍ਰੀਵੈਂਸਸ ਹੈਗੇ ਆ, ਉਹ ਤੁਸੀਂ ਡੈਮੋਕ੍ਰੈਟਿਕਲੀ ਕਰੋ। ਅਗਲੇ ਦੀ ਜਿਹੜਾ ਰਾਈਟ ਟੂ ਮੂਵਮੈਂਟ ਹੈਗਾ, ਉਹਨੂੰ ਖਤਮ ਨਹੀਂ ਕਰ ਸਕਦੇ। So we already in touch with the ਕਿਸਾਨ ਯੂਨੀਅਨਸ ਤੇ ਇਹਨਾਂ ਨਾਲ ਮੀਟਿੰਗਸ ਵੀ ਕੀਤੀਆਂ ਨੇ ਤੇ ਉਹਨਾਂ ਨੂੰ ਸਮਝਾਈਦਾ ਵੀ ਆ ਕਿ ਇੱਥੇ ਤੱਕ ਤੁਹਾਡਾ ਦਾਇਰਾ ਬਣਦਾ, ਇੱਥੇ ਤੱਕ ਤੁਸੀਂ ਕਰ ਲਓ, ਇਹ ਤੋਂ ਅਗਾਂਹ ਅਲਾਉ ਨਹੀਂ ਕਰਾਂਗੇ। ਤੇ ਇਹਦੇ ਲਈ ਫਿਰ ਸਾਨੂੰ ਚੈੱਕ ਕਰਨੀ ਪੈਂਦੀ ਆ ਕੋਈ ਕਿਸਾਨਾਂ ਦੀ ਮੂਵਮੈਂਟ, ਆਪਣੇ ਪੋਲੀਟੀਕਲ ਲੀਡਰਸ ਦੀ ਮੂਵਮੈਂਟ, ਉਹਨਾਂ ਦੇ ਸਕੇਜੂਲ ਕੀ ਨੇ, ਕਦੋਂ ਜਾਣਾ, ਕਦੋਂ ਆਉਣਾ। So it is a coordinate effort ਜਿਹੜੀ ਕਿ ਸਾਨੂੰ ਡੇਲੀ ਬੇਸਿਸ 'ਤੇ ਕਰਨੀ ਪੈਂਦੀ ਹੈ ਤਾਂ ਕਿ ਕੋਈ ਕਲੈਸ਼ ਨਾ ਹੋਵੇ,
ਸਿਕਿਉਰਿਟੀ ਬਣਦੀ ਉਹ ਤੁਸੀਂ ਪ੍ਰੋਵਾਈਡ ਕਰਾਉਂਦੇ।
ਤਾਂ ਕਿ ਕੋਈ ਨਿਊਸੈਂਸ ਨਾ ਕ੍ਰੀਏਟ ਹੋ ਜਾਵੇ, ਕਿਸੇ ਦੀ ਜਾਨ ਮਾਲ ਨੂੰ ਖਤਰਾ ਨਾ ਹੋਵੇ, ਕੋਈ ਇਹੋ ਜਿਹਾ ਸੀਨ ਨਾ ਕ੍ਰੀਏਟ ਹੋ ਜਾਵੇ ਜਿਹੜਾ ਡੈਮੋਕ੍ਰੈਟਿਕ ਚੀਜ਼ ਨਾ ਹੋਵੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ਸੋ ਗੱਲਬਾਤ ਅਸੀਂ ਕਰ ਰਹੇ ਸੀ ਤਿਆਰੀਆਂ ਨੂੰ ਲੈ ਕੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਬਠਿੰਡਾ ਦੇ ਵਿੱਚ ਸਪੈਸ਼ਲੀ, ਕਿਉਂਕਿ ਬੜੀ ਹੌਟ ਸੀਟ ਵਜੋਂ ਵੇਖਿਆ ਜਾ ਰਿਹਾ ਬਠਿੰਡਾ ਨੂੰ ਵੀ, ਤੇ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਕਿਸ ਤਰ੍ਹਾਂ ਦੀ ਰਹਿਣ ਵਾਲੀ ਇਹਨਾਂ ਦਿਨਾਂ ਦੇ ਵਿੱਚ, ਤੇ ਸਪੈਸ਼ਲੀ ਜਿਹੜੇ ਵਿਰੋਧ ਕਰਦੇ ਨੇ ਜਿਹੜੇ ਕੈਂਡੀਡੇਟਸ ਦੇ, ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਸਮਝਾਇਆ ਜਾ ਰਿਹਾ ਜਾਂ ਉਹਨਾਂ ਨੂੰ ਕਿਵੇਂ ਰੋਕਦੇ ਨੇ ਜਿਹੜੇ ਪੁਲਿਸ ਵਾਲੇ ਹੁੰਦੇ ਨੇ, ਤੇ ਨਾਲ ਹੀ ਕੈਂਡੀਡੇਟਸ ਨੂੰ ਜੇ ਬਣਦੀ ਸਿਕਿਉਰਿਟੀ ਹੈ ਉਹ ਦੇਣ ਬਾਰੇ ਕਿਸ ਤਰ੍ਹਾਂ ਦੇ ਨਾਲ ਸਾਰੀ ਗੱਲਬਾਤ ਕੀਤੀ ਜਾਂਦੀ ਹੈ, ਸਾਰਾ ਹੋਮਵਰਕ ਕੀਤਾ ਜਾਂਦਾ ਹੈ, ਉਸ ਬਾਰੇ ਜਾਣਕਾਰੀ ਇਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਬਠਿੰਡਾ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.